ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਇਨਸਾਨ ਆਪਣੇ ਮਹਾਨ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਜਾਂ ਸੁਣ ਕੇ ਉਹਨਾਂ ਦੇ ਉੱਤੇ ਕੋਈ ਵਿਚਾਰ ਹੀ ਨਹੀਂ ਕਰਦੇ, ਉਹਨਾਂ ਦੇ ਉੱਤੇ ਕੋਈ ਵਿਚਾਰ ਹੀ ਨਹੀਂ ਕਰਦੇ ਅਤੇ ਆਪਣੇ ਮਹਾਨ ਗੁਰੂਆਂ ਦੇ ਹੁਕਮਾਂ ਅਨੁਸਾਰ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਨਹੀਂ ਕਰਦੇ, ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਨਹੀਂ ਕਰਦੇ, ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਨਹੀਂ ਕਰਦੇ, ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਆਪਣੇ ਘਟ ਦੇ ਅੰਦਰੋਂ ਉਸ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਨਹੀਂ ਕਰਦੇ, ਉਸ ਪੂਰੇ ਗੁਰੂ ਦੀ ਸੇਵਾ ਨਹੀਂ ਕਰਦੇ ਅਤੇ ਬਸ ਐਵੇਂ ਹੀ ਆਪਣੇ ਧਾਰਮਿਕ ਗ੍ਰੰਥਾਂ ਦੀ ਬਾਣੀ ਨੂੰ ਹਰ ਰੋਜ਼ ਰਟਦੇ ਹੀ ਰਹਿੰਦੇ ਹਨ, ਰਟਦੇ ਹੀ ਰਹਿੰਦੇ ਹਨ। ਸਾਡੇ ਗੁਰੂਆਂ ਨੇ ਉਹਨਾਂ ਨੂੰ ਮਹਾਮੂਰਖ, ਮਨਮੁਖ ਤੇ ਮਨ ਦੇ ਹਠੀਏ ਕਿਹਾ ਹੈ। ਸਾਡੇ ਗੁਰੂਆਂ ਨੇ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਫਟਕਾਰਾਂ ਪਾਈਆਂ ਹਨ। ਉਹਨਾਂ ਬਾਰੇ ਅਸੀਂ ਆਪਣੇ ਗੁਰੂਆਂ ਤੋਂ ਸੁਣਦੇ ਹਾਂ। 105 ਅੰਗ ਤੇ ਉਹਨਾਂ ਬਾਰੇ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਮੂਰਖ ਪੜ੍ਹੇ, ਮੂਰਖ ਪੜ੍ਹੇ ਸ਼ਬਦ ਨ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਮੂਰਖ ਪੜ੍ਹੇ ਸ਼ਬਦ ਨ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਹੀ ਬਿਨਾਂ ਵਿਚਾਰੇ ਤੋਂ ਐਵੇਂ ਪੜ੍ਹਦੇ ਹੀ ਰਹਿੰਦੇ ਹਨ, ਪੜ੍ਹਦੇ ਹੀ ਰਹਿੰਦੇ ਹਨ, ਤੇ ਨਾ ਤਾਂ ਉਸ ਦੇ ਵਿੱਚੋਂ ਤੇ ਨਾ ਤਾਂ ਉਸ ਸੱਚੇ ਨਾਮ ਨੂੰ ਪ੍ਰਾਪਤ ਕਰਦੇ ਹਨ ਤੇ ਨਾ ਹੀ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਦੇ ਹਨ, ਉਹ ਇਨਸਾਨ ਮੂਰਖ ਹਨ। ਮੂਰਖ ਪੜ੍ਹੇ ਸ਼ਬਦ ਨ ਬੂਝੇ, ਗੁਰਮੁਖ ਵਿਰਲੋ ਜਾਤਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਹੀ ਐਵੇਂ ਪੜ੍ਹਦੇ ਹੀ ਰਹਿੰਦੇ ਹਨ, ਪੜ੍ਹਦੇ ਹੀ ਰਹਿੰਦੇ ਹਨ, ਉਹਨਾਂ ਧਾਰਮਿਕ ਗ੍ਰੰਥਾਂ ਦੇ ਅਨੁਸਾਰ ਉਸ ਸੱਚੇ ਨਾਮ ਨੂੰ ਪ੍ਰਾਪਤ ਨਹੀਂ ਕਰਦੇ, ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਨਹੀਂ ਕਰਦੇ, ਸਾਡੇ ਗੁਰੂ ਸਾਹਿਬ ਜੀ ਉਹਨਾਂ ਨੂੰ ਮੂਰਖ ਕਹਿੰਦੇ ਹਨ। ਗੁਰਮੁਖ ਵਿਰਲੋ ਜਾਤਾ ਹੈ। ਤੇ ਜੋ ਇੱਕ ਪੂਰੇ ਗੁਰੂ, ਪੂਰੇ ਸੰਤ ਜਨ ਹੁੰਦੇ ਹਨ, ਉਹਨਾਂ ਨੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਨੂੰ ਦੇਖਿਆ ਹੁੰਦਾ ਹੈ ਤੇ ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਨਾਮ ਨੂੰ ਪ੍ਰਾਪਤ ਕੀਤਾ ਹੁੰਦਾ ਹੈ। ਅੱਗੇ 1032 ਅੰਗ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਪੜ੍ਹੇ ਮਨਮੁਖ ਪਰ ਵਿਧੀ ਨਹੀਂ ਜਾਣਾ। ਪੜ੍ਹੇ ਮਨਮੁਖ ਪਰ ਵਿਧੀ ਨਹੀਂ ਜਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਮਨਮੁਖ ਇਨਸਾਨ ਹੁੰਦਾ ਹੈ, ਕਿ ਜੋ ਇੱਕ ਮਨਮੁਖ ਇਨਸਾਨ ਹੁੰਦਾ ਹੈ, ਉਹ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਐਵੇਂ ਹੀ ਪੜ੍ਹਦਾ ਹੀ ਰਹਿੰਦਾ ਹੈ, ਪਰ ਆਪਣੇ ਅੰਦਰੋਂ ਉਸ ਈਸ਼ਵਰ ਨੂੰ ਦੇਖਣ ਦੀ ਕੋਈ ਵਿਧੀ ਨਹੀਂ ਜਾਣਦਾ ਹੈ। ਕਿ ਇੱਕ ਜੋ ਮਨਮੁਖ ਇਨਸਾਨ ਹੁੰਦਾ ਹੈ, ਉਹ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਐਵੇਂ ਹੀ ਪੜ੍ਹਦਾ ਹੀ ਰਹਿੰਦਾ ਹੈ, ਪੜ੍ਹਦਾ ਹੀ ਰਹਿੰਦਾ ਹੈ ਅਤੇ ਆਪਣੇ ਘਟ ਦੇ ਅੰਦਰੋਂ ਉਸ ਈਸ਼ਵਰ ਨੂੰ ਦੇਖਣ ਦੀ ਵਿਧੀ ਨੂੰ ਪ੍ਰਾਪਤ ਨਹੀਂ ਕਰਦਾ ਹੈ। ਮਨਮੁਖ ਪੜ੍ਹੇ ਮਨਮੁਖ ਪਰ ਵਿਧੀ ਨਹੀਂ ਜਾਣਾ, ਨਾਮ ਨਾ ਬੂਝੇ ਭਰਮ ਭੁਲਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹਾ ਮਨਮੁਖ ਇਨਸਾਨ, ਕਿ ਅਜਿਹਾ ਮਨਮੁਖ ਇਨਸਾਨ ਉਸ ਸੱਚੇ ਨਾਮ ਨੂੰ ਨਹੀਂ ਬੁੱਝਦਾ ਹੈ, ਕਿ ਅਜਿਹਾ ਮਨਮੁਖ ਇਨਸਾਨ ਉਸ ਆਪਣੇ ਘਟ ਵਾਲੇ, ਕਿ ਉਸ ਆਪਣੇ ਘਟ ਵਾਲੇ ਸੱਚੇ ਨਾਮ ਨੂੰ ਨਹੀਂ ਬੁੱਝਦਾ ਹੈ ਤੇ ਐਵੇਂ ਭਰਮਾਂ ਦੇ ਵਿੱਚ ਹੀ ਭੁੱਲਿਆ ਰਹਿੰਦਾ ਹੈ। ਪੜ੍ਹੇ ਮਨਮੁਖ ਪਰ ਵਿਧੀ ਨਹੀਂ ਜਾਣਾ, ਨਾਮ ਨਾ ਬੂਝੇ ਭਰਮ ਭੁਲਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਜਿਹਾ ਮਨਮੁਖ ਇਨਸਾਨ ਆਪਣੇ ਘਟ ਦੇ ਅੰਦਰ ਵਾਲੇ ਨਾਮ ਨੂੰ ਨਹੀਂ ਬੁੱਝਦਾ ਹੈ ਤੇ ਐਵੇਂ ਭਰਮਾਂ ਦੇ ਵਿੱਚ ਹੀ ਭਟਕਿਆ ਰਹਿੰਦਾ ਹੈ। ਲੈ ਕੇ ਵੱਢੀ ਦੇਣ ਅਗਾਹੀ, ਦੁਰਮਤ ਕਾ ਗਲ ਫਾਹਾ ਹੀ। ਲੈ ਕੇ ਵੱਢੀ ਦੇਣ ਅਗਾਹੀ, ਦੁਰਮਤ ਕਾ ਗਲ ਫਾਹਾ ਹੀ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਧਾਰਮਿਕ ਗ੍ਰੰਥਾਂ ਨੂੰ ਮਾਇਆ ਦੀ ਖਾਤਰ ਪੜ੍ਹਦੇ ਹਨ, ਕਿ ਜੋ ਆਪਣੇ ਧਾਰਮਿਕ ਗ੍ਰੰਥਾਂ ਨੂੰ ਮਾਇਆ ਦੀ ਖਾਤਰ ਪੜ੍ਹਦੇ ਹਨ, ਭਾਵ ਵੱਢੀ ਲੈ ਕੇ ਪੜ੍ਹਦੇ ਹਨ, ਉਹਨਾਂ ਦੇ ਗਲ ਦੇ ਵਿੱਚ ਬੁਰੀ ਮੱਤ ਦਾ ਆਖਰ ਨੂੰ ਫਾਹਾ ਪੈ ਜਾਂਦਾ ਹੈ। ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਵਾਦ ਵਖਾਣੇ ਤਤ ਨ ਜਾਣਾ। ਬਿਨ ਗੁਰ ਪੂਰੇ ਤਤ ਨ ਪਾਏ, ਸੱਚ ਸੁੱਚੇ ਸੱਚ ਰਾਹਾ ਹੀ। ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਵਾਦ ਵਖਾਣੇ ਤਤ ਨ ਜਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨਮੁਖ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਤਾਂ ਬਹੁਤ ਹੈ, ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਕਿ ਇਹ ਮਨਮੁਖ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਹੀ ਪੜ੍ਹਦਾ ਤਾਂ ਬਹੁਤ ਹੈ, ਅਤੇ ਪੜ੍ਹ ਪੜ੍ਹ ਕੇ ਸੰਤਾਂ ਦੇ ਨਾਲ ਅਤੇ ਪੜ੍ਹ ਪੜ੍ਹ ਕੇ ਇੱਕ ਪੂਰੇ ਸੰਤਾਂ ਦੇ ਨਾਲ ਝਗੜੇ ਵੀ ਕਰਦਾ ਹੈ। ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਵਾਦ ਵਖਾਣੇ ਤਤ ਨਾ ਜਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨਮੁਖ ਇਨਸਾਨ ਆਪਣੇ ਧਾਰਮਿਕ ਸ਼ਾਸਤਰਾਂ ਨੂੰ ਹਰ ਰੋਜ਼ ਪੜ੍ਹਦਾ ਤਾਂ ਬਹੁਤ ਹੈ, ਪਰ ਉਸ ਦੇ ਵਿੱਚੋਂ ਉਸ ਤੱਤ ਨੂੰ, ਪਰ ਆਪਣੇ ਧਾਰਮਿਕ ਗ੍ਰੰਥਾਂ ਦੇ ਵਿੱਚੋਂ ਉਸ ਤੱਤ ਨੂੰ, ਉਸ ਸਾਰ ਨੂੰ, ਉਸ ਨਿਚੋੜ ਨੂੰ ਨਹੀਂ ਜਾਣਦਾ ਹੈ। ਸਾਡੇ ਧਾਰਮਿਕ ਗ੍ਰੰਥਾਂ ਦਾ ਸਾਰ ਤੱਤ ਕੀ ਹੈ? ਸਾਡੇ ਧਾਰਮਿਕ ਗ੍ਰੰਥਾਂ ਦਾ ਸਾਰ ਜਾਂ ਤੱਤ ਇਹ ਹੈ ਕਿ ਆਪ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰੋ, ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਨਾਮ ਨੂੰ ਪ੍ਰਾਪਤ ਕਰੋ ਤੇ ਆਪਣੇ ਘਟ ਦੇ ਅੰਦਰੋਂ ਹੀ ਉਸ ਸੱਚੇ ਅੰਮ੍ਰਿਤ ਨੂੰ ਪ੍ਰਾਪਤ ਕਰੋ। ਇਹ ਸਾਡੇ ਧਾਰਮਿਕ ਗ੍ਰੰਥਾਂ ਦਾ ਤੱਤ ਹੈ, ਸਾਰ ਹੈ। ਸਿਮਰਤ ਸ਼ਾਸਤਰ ਪੜ੍ਹੇ ਪੁਰਾਣਾ, ਵਾਦ ਵਖਾਣੇ ਤਤ ਨਾ ਜਾਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨਮੁਖ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਪੜ੍ਹਦਾ ਤਾਂ ਬਹੁਤ ਹੈ, ਪਰ ਉਹਨਾਂ ਦੇ ਵਿੱਚੋਂ ਉਸ ਤੱਤ ਨੂੰ, ਉਸ ਮਹਾਨ ਬ੍ਰਹਮ ਗਿਆਨ ਨੂੰ, ਉਸ ਚਾਰ ਪਦਾਰਥ ਦੇ ਗਿਆਨ ਨੂੰ ਪ੍ਰਾਪਤ ਨਹੀਂ ਕਰਦਾ ਹੈ ਅਤੇ ਉਹ ਚਾਰ ਪਦਾਰਥ ਦਾ ਗਿਆਨ, ਉਹ ਬ੍ਰਹਮ ਗਿਆਨ ਦੇਣ ਵਾਲੇ ਇੱਕ ਪੂਰਨ ਸੰਤ ਦੇ ਨਾਲ ਉਲਟਾ ਝਗੜੇ ਕਰਦਾ ਹੈ। ਵਾਦ ਵਖਾਣੇ ਤਤ ਨ ਜਾਣਾ, ਬਿਨ ਗੁਰ ਪੂਰੇ ਤਤ ਨ ਪਾਏ, ਬਿਨ ਗੁਰੂ ਪੂਰੇ ਤਤ ਨ ਪਾਏ, ਸੱਚ ਸੁੱਚੇ ਸੱਚ ਰਾਹੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਪੂਰੇ ਤੱਤ ਨੂੰ, ਉਸ ਪੂਰੇ ਸਾਰ ਨੂੰ ਇੱਕ ਪੂਰੇ ਗੁਰੂ ਤੋਂ ਬਿਨਾਂ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾਂਦਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਡੇ ਧਾਰਮਿਕ ਗ੍ਰੰਥਾਂ ਦਾ ਜੋ ਸਾਰ ਹੈ, ਜੋ ਤੱਤ ਹੈ, ਉਹ ਬ੍ਰਹਮ ਗਿਆਨ ਹੈ, ਉਹ ਚਾਰ ਪਦਾਰਥ ਦਾ ਗਿਆਨ ਹੈ ਤੇ ਉਸ ਬ੍ਰਹਮ ਗਿਆਨ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਤੋਂ ਬਿਨਾਂ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਬਿਨ ਗੁਰੂ ਪੂਰੇ ਤਤ ਨ ਪਾਏ, ਸੱਚ ਸੁੱਚੇ ਸੱਚ ਰਾਹੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਦੀ ਸੰਗਤ ਤੋਂ ਬਿਨਾਂ ਉਸ ਬ੍ਰਹਮ ਗਿਆਨ ਨੂੰ, ਉਸ ਤੱਤ ਨੂੰ, ਉਸ ਸਾਰ ਨੂੰ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ ਤੇ ਨਾ ਹੀ ਉਸ ਸੱਚੇ ਦੇ ਨਾਲ ਮਿਲਿਆ ਜਾ ਸਕਦਾ ਹੈ। ਅੱਗੇ 1350 ਅੰਗ ਤੇ ਸੰਤ ਕਬੀਰ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ।
ਸੰਤ ਕਬੀਰ ਜੀ ਆਪਣੀ ਬਾਣੀ ਦੇ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਇਹ ਜੋ ਸਾਡੇ ਪਾਸ ਧਾਰਮਿਕ ਗ੍ਰੰਥ ਹਨ, ਕਿ ਇਹ ਜੋ ਸਾਡੇ ਪਾਸ ਅੱਜ ਧਾਰਮਿਕ ਗ੍ਰੰਥ ਹਨ, ਇਹ ਝੂਠੇ ਨਹੀਂ ਹਨ, ਇਹ ਝੂਠੇ ਨਹੀਂ ਹਨ। ਝੂਠਾ ਜੋ ਨਾ ਵਿਚਾਰੇ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਜੋ ਇਨਸਾਨ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਜਾਂ ਸੁਣ ਕੇ ਇਹਨਾਂ ਦੇ ਉੱਤੇ ਕੋਈ ਵਿਚਾਰ ਨਹੀਂ ਕਰਦਾ, ਉਹ ਇਨਸਾਨ ਝੂਠਾ ਹੈ। ਅੱਗੇ 1103 ਅੰਕ ਤੇ ਸਾਡੇ ਗੁਰੂ ਸਾਹਿਬ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਵੇਦ ਪੁਰਾਣ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ। ਖਰ ਗਧੇ ਨੂੰ ਕਹਿੰਦੇ ਹਨ। ਵੇਦ ਪੁਰਾਣ ਪੜ੍ਹੇ ਕਿਆ ਗੁਣ, ਖਰ ਚੰਦਨ ਜਸ ਭਾਰਾ, RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਜੋ ਤੂੰ ਹਰ ਰੋਜ਼ ਹੀ ਬਿਨਾਂ ਵਿਚਾਰੇ ਤੋਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦਾ ਹੀ ਰਹਿੰਦਾ ਹੈ, ਪੜ੍ਹਦਾ ਹੀ ਰਹਿੰਦਾ ਹੈ, ਇਸ ਦੇ ਨਾਲ ਤੇਰੇ ਵਿੱਚ ਕਿਹੜੇ ਗੁਣ ਪੈਦਾ ਹੋਣੇ ਹਨ? ਇਸ ਦੇ ਨਾਲ ਤੇਰੇ ਵਿੱਚ ਕਿਹੜੇ ਗੁਣ ਪੈਦਾ ਹੋਣੇ ਹਨ? ਇਹ ਤਾਂ ਐਵੇਂ ਇੱਕ ਗਧੇ ਦੇ ਉੱਤੇ ਭਾਰ ਲੱਦਣ ਵਾਲੀ ਗੱਲ ਹੈ। ਇਹ ਤਾਂ ਐਵੇਂ ਗਧੇ ਦੇ ਉੱਤੇ ਹੀ ਇੱਕ ਭਾਰ ਲੱਦਣ ਵਾਲੀ ਗੱਲ ਹੈ। RAM ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਤੂੰ ਉਸ ਈਸ਼ਵਰ ਦੇ ਨਾਮ ਨੂੰ ਤਾਂ ਅਜੇ ਤੱਕ ਜਾਣਿਆ ਹੀ ਨਹੀਂ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਕਿ ਤੂੰ ਉਸ ਈਸ਼ਵਰ ਦੇ ਸੱਚੇ ਨਾਮ ਨੂੰ ਤਾਂ ਅਜੇ ਤੱਕ ਜਾਣਿਆ ਹੀ ਨਹੀਂ ਹੈ, ਜੋ ਕਿ ਤੇਰੇ ਘਟ ਦੇ ਅੰਦਰ ਹੈ ਤੇ ਜਿਸ ਨੂੰ ਇੱਕ ਪੂਰਾ ਗੁਰੂ ਤੇਰੇ ਅੰਦਰ ਪ੍ਰਗਟ ਕਰਦਾ ਹੈ, ਤੇ ਤੂੰ ਉਸ ਸੱਚੇ ਨਾਮ ਤੋਂ ਬਿਨਾਂ ਫਿਰ ਕਿਵੇਂ ਪਾਰ ਲੱਗੇਗਾ? ਅੱਗੇ ਇੱਕ ਸੰਤ ਤੁਲਸੀਦਾਸ ਜੀ ਉਹਨਾਂ ਲੋਕਾਂ ਦੇ ਬਾਰੇ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ, 4 18 9 ਪੜ੍ਹੇ ਖਟ ਪੜ ਖੋਇਆ ਮੂਲ। 4 18 9 ਪੜ੍ਹੇ ਖਟ ਪੜ ਖੋਇਆ ਮੂਲ, ਸ਼ਬਦ ਸੁਰਤ ਚੀਨੇ ਬਿਨਾ ਜਿਉ ਪੰਛੀ ਚੰਡੂਲ। ਸੰਤ ਤੁਲਸੀਦਾਸ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਹੇ ਇਨਸਾਨ, ਭਾਵੇਂ ਤੂੰ 4 ਵੇਦ, 6 ਸ਼ਾਸਤਰ, 9 ਵਿਆਕਰਨ, 18 ਪੁਰਾਣ, ਭਾਵ ਦੁਨੀਆ ਦੇ ਤੂੰ ਸਾਰੇ ਗ੍ਰੰਥ ਵੀ ਪੜ੍ਹ ਲਵੇਂ, ਭਾਵ ਦੁਨੀਆ ਦੇ ਤੂੰ ਸਾਰੇ ਗ੍ਰੰਥ ਵੀ ਪੜ੍ਹ ਲਵੇਂ, ਸ਼ਬਦ ਸੁਰਤ ਚੀਨੇ ਬਿਨਾ ਜਿਉ ਪੰਛੀ ਚੰਡੂਲ। ਪਰ ਜੇਕਰ ਤੂੰ ਅਜੇ ਤੱਕ ਉਸ ਸੱਚੇ ਸ਼ਬਦ ਨੂੰ, ਪਰ ਜੇਕਰ ਤੂੰ ਆਪਣੀ ਸੁਰਤ ਨੂੰ ਉਸ ਸੱਚੇ ਸ਼ਬਦ ਦੇ ਨਾਲ ਨਹੀਂ ਮਿਲਾਇਆ, ਤਾਂ ਤੇਰੀ ਹਾਲਤ ਇੱਕ ਚੰਡੂਲ ਜਾਨਵਰ ਦੇ ਵਰਗੀ ਹੈ।
ਅੱਗੇ 435 ਅੰਕ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਹਾਹੇ ਹਰ ਕਥਾ ਬੂਝ ਤੂੰ ਮੂੜੇ। ਮੂੜੇ ਮੂਰਖ ਨੂੰ ਕਹਿੰਦੇ ਹਨ, ਮੂੜੇ ਮੂਰਖ ਨੂੰ ਕਹਿੰਦੇ ਹਨ। ਹਾਹੇ ਹਰ ਕਥਾ ਬੂਝ ਤੂੰ ਮੂੜੇ, ਤਾਂ ਸਦਾ ਸੁਖ ਹੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੂਰਖ ਇਨਸਾਨ, ਤੂੰ ਹਰੀ ਦੀ ਕਥਾ ਨੂੰ ਸਮਝਣਾ ਕਰ। ਕਿ ਹੇ ਮੂਰਖ ਇਨਸਾਨ, ਤੂੰ ਹਰੀ ਦੀ ਕਥਾ ਨੂੰ ਸਮਝਣਾ ਕਰ, ਤਾਂ ਸਦਾ ਸੁਖ ਹੋਈ, ਫਿਰ ਹੀ ਤੈਨੂੰ ਸਦਾ ਵਾਸਤੇ ਸੁਖ ਦੀ ਪ੍ਰਾਪਤੀ ਹੋਵੇਗੀ। ਮਨਮੁਖ ਪੜ੍ਹੇ ਤੇਤਾ ਦੁਖ ਲਾਗੇ, ਬਿਨ ਸਤਿਗੁਰੂ ਮੁਕਤ ਨਾ ਹੋਈ। ਮਨਮੁਖ ਪੜ੍ਹੇ ਤੇਤਾ ਦੁਖ ਲਾਗੇ, ਬਿਨ ਸਤਿਗੁਰੂ ਮੁਕਤ ਨਾ ਹੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਮਨਮੁਖ ਹੁੰਦਾ ਹੈ, ਕਿ ਜੋ ਇੱਕ ਮਨਮੁਖ ਮਨੁੱਖ ਹੁੰਦਾ ਹੈ, ਉਹ ਆਪਣੇ ਧਾਰਮਿਕ ਗ੍ਰੰਥਾਂ ਨੂੰ ਬਿਨਾਂ ਵਿਚਾਰੇ ਤੋਂ ਹੀ ਐਵੇਂ ਹਰ ਰੋਜ਼ ਪੜ੍ਹਦਾ ਰਹਿੰਦਾ ਹੈ, ਉਸ ਨੂੰ 84 ਲੱਖ ਜੂਨੀਆਂ ਦਾ ਦੁੱਖ ਲੱਗ ਜਾਂਦਾ ਹੈ। ਉਸ ਮਨਮੁਖ ਨੂੰ 84 ਲੱਖ ਜੂਨੀਆਂ ਦਾ ਦੁੱਖ ਲੱਗ ਜਾਂਦਾ ਹੈ। ਮਨਮੁਖ ਪੜ੍ਹੇ ਤੇਤਾ ਦੁੱਖ ਲਾਗੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇੱਕ ਮਨਮੁਖ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਬਿਨਾਂ ਵਿਚਾਰੇ ਤੋਂ ਹੀ ਐਵੇਂ ਦਿਨ ਰਾਤ ਪੜ੍ਹਦਾ ਰਹਿੰਦਾ ਹੈ, ਉਹਨਾਂ ਦੇ ਉੱਤੇ ਕੋਈ ਭੋਰਾ ਭਰ ਵੀ ਵਿਚਾਰ ਨਹੀਂ ਕਰਦਾ, ਇੱਕ ਪੂਰੇ ਸਤਿਗੁਰੂ ਦੀ ਸੰਗਤ ਨਹੀਂ ਕਰਦਾ, ਉਸ ਨੂੰ 84 ਲੱਖ ਜੂਨੀਆਂ ਦਾ ਦੁੱਖ ਲੱਗ ਜਾਂਦਾ ਹੈ। ਬਿਨ ਸਤਿਗੁਰੂ ਮੁਕਤ ਨਾ ਹੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਸਤਿਗੁਰੂ ਦੀ ਸੰਗਤ ਤੋਂ ਬਿਨਾਂ ਸਾਡੀ ਕਦੇ ਵੀ ਮੁਕਤੀ ਨਹੀਂ ਹੁੰਦੀ ਹੈ। ਅੱਗੇ 435 ਅੰਕ ਤੇ ਤੀਜੇ ਪਾਤਸ਼ਾਹ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਕੱਕੇ ਕਾਮ ਕ੍ਰੋਧ ਭਰਮਿਓ ਮੂੜੇ। ਕੱਕੇ ਕਾਮ ਕ੍ਰੋਧ ਭਰਮਿਓ ਮੂੜੇ, ਮੂੜੇ ਤੋਂ ਭਾਵ ਹੁੰਦਾ ਹੈ ਮੂਰਖ। ਮਮਤਾ ਲਾਗੇ ਤੁਧ ਹਰ ਵਿਸਰਿਆ। ਕੱਕੇ ਕਾਮ ਕ੍ਰੋਧ ਭਰਮਿਓ ਮੂੜੇ, ਮਮਤਾ ਲਾਗੇ ਤੁਧ ਹਰ ਵਿਸਰਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਮੂਰਖ ਇਨਸਾਨ, ਕਿ ਹੇ ਮੂਰਖ ਇਨਸਾਨ, ਤੂੰ ਕਾਮ ਕ੍ਰੋਧ ਮੋਹ ਲੋਭ ਹੰਕਾਰ ਐਦ ਭਰਮਾਂ ਦੇ ਵਿੱਚ ਭਟਕਿਆ ਪਿਆ ਹੈ, ਐਦ ਭਰਮਾਂ ਦੇ ਵਿੱਚ ਫਸਿਆ ਪਿਆ ਹੈ। ਮਮਤਾ ਲਾਗੇ ਤੁਧ ਹਰ ਵਿਸਰਿਆ, ਤੂੰ ਮਾਇਆ ਦੇ ਵਿੱਚ ਫਸਿਆ ਹੋਇਆ ਹੈ। ਮਮਤਾ ਲਾਗੇ ਤੁਧ ਹਰ ਵਿਸਰਿਆ, ਤੂੰ ਮਾਇਆ ਦੇ ਵਿੱਚ ਫਸਿਆ ਹੋਇਆ ਹੈ ਤੇ ਤੈਨੂੰ ਉਹ ਹਰੀ ਵਿਸਰਿਆ ਹੋਇਆ ਹੈ। ਪੜ੍ਹੇ ਗੁਣੇ ਤੂੰ ਬਹੁਤ ਪੁਕਾਰੇ, ਬਿਨ ਬੂਝੇ ਤੂੰ ਡੂਬ ਮੂਆ। ਪੜ੍ਹੇ ਗੁਣੇ ਤੂੰ ਬਹੁਤ ਪੁਕਾਰੇ, ਬਿਨ ਬੂਝੇ ਤੂੰ ਡੂਬ ਮੂਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਕਿ ਹੇ ਮੂਰਖ ਇਨਸਾਨ, ਤੂੰ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਹੀ ਬਿਨਾਂ ਵਿਚਾਰੇ ਤੋਂ ਪੜ੍ਹਦਾ ਵੀ ਬਹੁਤ ਹੈ, ਉਹਨਾਂ ਦਾ ਗੁਣਗਾਨ ਵੀ ਬਹੁਤ ਕਰਦਾ ਹੈ ਤੇ ਉਹਨਾਂ ਦੇ ਬਾਰੇ ਪੁਕਾਰ ਪੁਕਾਰ ਕੇ ਲੋਕਾਂ ਨੂੰ ਵੀ ਸੁਣਾਉਂਦਾ ਹੈ। ਬਿਨ ਬੂਝੇ ਤੂੰ ਡੂਬ ਮੂਆ। ਪਰ ਜੇਕਰ ਤੂੰ ਅਜੇ ਤੱਕ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦਾ ਦਰਸ਼ਨ ਨਹੀਂ ਕੀਤਾ, ਤਾਂ ਤੂੰ 84 ਲੱਖ ਨੀਚ ਜੂਨੀਆਂ ਦੇ ਵਿੱਚ ਹੀ ਡੁੱਬੇਗਾ। ਅੱਗੇ 467 ਅੰਕ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ, ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਬਿਨਾਂ ਵਿਚਾਰੇ ਤੋਂ ਹੀ ਪੜ੍ਹਦਾ ਰਹਿੰਦਾ ਹੈ, ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਬਿਨਾਂ ਵਿਚਾਰੇ ਤੋਂ ਹੀ ਪੜ੍ਹਦਾ ਰਹਿੰਦਾ ਹੈ, ਉਹ ਪੜ੍ਹ ਪੜ੍ਹ ਕੇ ਉਲਟਾ ਹੋਰ ਕੜ੍ਹ ਜਾਂਦਾ ਹੈ। ਉਹ ਪੜ੍ਹ ਪੜ੍ਹ ਕੇ ਉਲਟਾ ਹੋਰ ਕੜ੍ਹ ਜਾਂਦਾ ਹੈ। ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ, ਬਹੁ ਤੀਰਥ ਭਵਿਆ ਤੇਤੋ ਲਵਿਆ। ਜੋ ਬਹੁਤ ਜ਼ਿਆਦਾ ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰ ਆਉਂਦਾ ਹੈ, ਉਹ ਉਨਾ ਹੀ ਜ਼ਿਆਦਾ ਲੋਕਾਂ ਨੂੰ ਆ ਕੇ ਦੱਸਦਾ ਹੈ, ਭਾਵ ਆਪਣਾ ਹੰਕਾਰ ਪ੍ਰਗਟ ਕਰਦਾ ਹੈ। ਬਹੁ ਬਹੁ ਭੇਖ ਕੀਆ ਦੇਹੀ ਦੁੱਖ ਦੀਆ, ਬਹੁ ਭੇਖ ਕੀਆ ਦੇਹੀ ਦੁੱਖ ਦੀਆ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜੋ ਇਨਸਾਨ ਧਰਮ ਦੇ ਨਾਂ 'ਤੇ ਅਨੇਕਾਂ ਤਰ੍ਹਾਂ ਦੇ ਭੇਖ ਕਰਦਾ ਹੈ, ਉਹ ਉਲਟਾ ਆਪਣੀ ਦੇਹ ਨੂੰ ਹੀ ਦੁੱਖ ਦਿੰਦਾ ਹੈ। ਅੱਗੇ 906 ਅੰਗ ਤੇ ਗੁਰੂ ਨਾਨਕ ਦੇਵ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਹਠ ਹੰਕਾਰ ਕਰੇ ਨਹੀਂ ਪਾਵੇ, ਪਾਠ ਪੜ੍ਹੇ ਲੈ ਲੋਕ ਸੁਣਾਵੇ, ਤੀਰਥ ਭਰਮੇ ਵਿਆਧ ਨਹੀਂ ਜਾਵੇ, ਨਾਮ ਬਿਨਾ ਕੈਸੇ ਸੁਖ ਪਾਵੇ। ਹਠ ਹੰਕਾਰ ਕਰੇ ਨਹੀਂ ਪਾਵੇ, ਪਾਠ ਪੜ੍ਹੇ ਲੈ ਲੋਕ ਸੁਣਾਵੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਉਸ ਈਸ਼ਵਰ ਨੂੰ ਆਪਣੇ ਹਠ ਦੇ ਨਾਲ, ਆਪਣੇ ਹੰਕਾਰ ਦੇ ਨਾਲ ਕਦੇ ਵੀ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਪਾਠ ਪੜ੍ਹੇ ਲੈ ਲੋਕ ਸੁਣਾਵੇ। ਤੂੰ ਬਿਨਾਂ ਵਿਚਾਰੇ ਤੋਂ ਹੀ ਧਾਰਮਿਕ ਗ੍ਰੰਥਾਂ ਦੇ ਪਾਠ ਵੀ ਬਹੁਤ ਕਰਦਾ ਹੈ ਤੇ ਪੜ੍ਹ ਪੜ੍ਹ ਕੇ ਲੋਕਾਂ ਨੂੰ ਵੀ ਸੁਣਾਉਂਦਾ ਹੈ। ਤੀਰਥ ਭਰਮੇ ਵਿਆਧ ਨਹੀਂ ਜਾਵੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਤੀਰਥਾਂ ਤੇ ਜਾ ਕੇ ਇਸ਼ਨਾਨ ਵੀ ਬਹੁਤ ਕਰਦਾ ਹੈ, ਪਰ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਕਦੇ ਵੀ ਸਾਡਾ ਹੰਕਾਰ ਖਤਮ ਨਹੀਂ ਹੁੰਦਾ, ਸਗੋਂ ਉਲਟਾ ਹੋਰ ਹੰਕਾਰ ਵੱਧ ਜਾਂਦਾ ਹੈ। ਨਾਮ ਬਿਨਾਂ ਕੈਸੇ ਸੁਖ ਪਾਵੇ। ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਉਸ ਸੱਚੇ ਨਾਮ ਤੋਂ ਬਿਨਾਂ ਸਾਨੂੰ ਕਦੇ ਵੀ ਸੁੱਖ ਦੀ ਪ੍ਰਾਪਤੀ ਨਹੀਂ ਹੁੰਦੀ ਤੇ ਉਹ ਸੱਚਾ ਨਾਮ ਸਾਨੂੰ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਕਰਾਉਣ ਵਾਲੇ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਸਾਨੂੰ ਪ੍ਰਾਪਤ ਹੁੰਦਾ ਹੈ। ਅੱਗੇ 1058 ਅੰਗ ਤੇ ਤੀਜੇ ਪਾਤਸ਼ਾਹ ਜੀ ਉਹਨਾਂ ਬਾਰੇ ਹੋਰ ਲਿਖਦੇ ਹਨ, ਵੇਦ ਪੜ੍ਹੇ ਪੜ੍ਹ ਵਾਦ ਵਖਾਣੇ, ਘਟ ਮੇ ਬ੍ਰਹਮ ਤਿਸ ਸ਼ਬਦ ਨਾ ਪਛਾਣੇ। ਵੇਦ ਪੜ੍ਹੇ ਪੜ੍ਹ ਵਾਦ ਵਖਾਣੇ, ਘਟ ਮੇ ਬ੍ਰਹਮ, ਬ੍ਰਹਮ ਉਸ ਈਸ਼ਵਰ ਨੂੰ ਕਹਿੰਦੇ ਹਨ, ਤਿਸ ਸ਼ਬਦ ਨਾ ਪਛਾਣੇ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਇਨਸਾਨ ਆਪਣੇ ਧਾਰਮਿਕ ਗ੍ਰੰਥਾਂ ਨੂੰ ਹਰ ਰੋਜ਼ ਬਿਨਾਂ ਵਿਚਾਰੇ ਤੋਂ ਬਹੁਤ ਪੜ੍ਹਦਾ ਵੀ ਹੈ ਤੇ ਪੜ੍ਹ ਪੜ੍ਹ ਕੇ ਉਹਨਾਂ ਦਾ ਵਖਿਆਣ ਵੀ ਕਰਦਾ ਹੈ। ਘਟ ਮੇ ਬ੍ਰਹਮ ਤਿਸ ਸ਼ਬਦ ਨਾ ਪਛਾਣੇ। ਪਰ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਸ ਇਨਸਾਨ ਦੇ ਘਟ ਦੇ ਅੰਦਰ ਹੀ ਉਹ ਈਸ਼ਵਰ ਹੈ ਤੇ ਇਸ ਇਨਸਾਨ ਦੇ ਘਟ ਦੇ ਅੰਦਰ ਹੀ ਉਹ ਨਾਮ ਸ਼ਬਦ ਹੈ, ਉਸ ਨੂੰ ਇਹ ਪ੍ਰਾਪਤ ਨਹੀਂ ਕਰਦਾ ਤੇ ਐਵੇਂ ਪੜ੍ਹ ਪੜ੍ਹ ਕੇ ਹੰਕਾਰ ਹੀ ਇਕੱਠਾ ਕਰੀ ਜਾ ਰਿਹਾ ਹੈ। ਅੱਗੇ 440 ਅੰਗ ਤੇ ਤੀਜੇ ਪਾਤਸ਼ਾਹ ਜੀ ਹੋਰ ਲਿਖਦੇ ਹਨ, ਪੜ੍ਹ ਪੜ੍ਹ ਪੰਡਤ ਮੋਨੀ ਥੱਕੇ ਭੇਖੀ ਮੁਕਤ ਨਾ ਪਾਈ। ਪੜ੍ਹ ਪੜ੍ਹ ਪੰਡਤ ਮੋਨੀ ਥੱਕੇ ਭੇਖੀ ਮੁਕਤ ਨਾ ਪਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ, ਕਿ ਅੱਜ ਤੋਂ ਪਹਿਲਾਂ ਵੀ ਧਾਰਮਿਕ ਗ੍ਰੰਥਾਂ ਨੂੰ ਬਹੁਤ ਪੜ੍ਹ ਪੜ੍ਹ ਕੇ ਬਹੁਤ ਸਾਰੇ ਪੰਡਤ ਭਾਵ ਧਾਰਮਿਕ ਲੋਕ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਪੜ੍ਹ ਕੇ ਥੱਕ ਗਏ ਹਨ, ਉਹਨਾਂ ਨੂੰ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਹੋਈ। ਕਿ ਅੱਜ ਤੋਂ ਪਹਿਲਾਂ ਵੀ ਸਾਡੇ ਧਾਰਮਿਕ ਗ੍ਰੰਥਾਂ ਨੂੰ ਬਹੁਤ ਸਾਰੇ ਧਾਰਮਿਕ ਲੋਕ ਪੜ੍ਹ ਪੜ੍ਹ ਕੇ ਥੱਕ ਗਏ ਹਨ, ਕਈ ਤਰ੍ਹਾਂ ਦੇ ਭੇਖ ਧਾਰਨ ਕਰਕੇ ਥੱਕ ਗਏ ਹਨ, ਪਰ ਇਹਨਾਂ ਭੇਖ ਧਾਰਨ ਕਰਨ ਦੇ ਨਾਲ ਤੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਬਿਨਾਂ ਵਿਚਾਰੇ ਤੋਂ ਪੜ੍ਹਨ ਦੇ ਨਾਲ ਕਦੇ ਵੀ ਸਾਨੂੰ ਮੁਕਤੀ ਪ੍ਰਾਪਤ ਨਹੀਂ ਹੁੰਦੀ ਹੈ। ਨਾਨਕ ਬਿਨ ਭਗਤੀ ਜਗ ਬਉਰਾਨਾ ਸੱਚੇ ਸ਼ਬਦ ਮਲਾਈ। ਨਾਨਕ ਬਿਨ ਭਗਤੀ ਜਗ ਬਉਰਾਨਾ ਸੱਚੇ ਸ਼ਬਦ ਮਲਾਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਉਸ ਈਸ਼ਵਰ ਦੀ ਸੱਚੀ ਭਗਤੀ ਤੋਂ ਬਿਨਾਂ ਇਹ ਸਾਰਾ ਹੀ ਜੱਗ ਇੱਕ ਬੌਰਿਆਂ ਦੀ ਤਰ੍ਹਾਂ ਹੈ। ਕਿ ਈਸ਼ਵਰ ਦੀ ਸੱਚੀ ਭਗਤੀ ਤੋਂ ਬਿਨਾਂ ਇਹ ਸਾਰਾ ਹੀ ਸੰਸਾਰ ਇੱਕ ਬੌਰਿਆਂ ਦੀ ਤਰ੍ਹਾਂ ਹੈ। ਸੱਚੇ ਸ਼ਬਦ ਮਲਾਈ, ਉਸ ਸੱਚੇ ਸ਼ਬਦ ਦੇ ਨਾਲ ਮਿਲ ਕੇ ਹੀ ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਉਸ ਸੱਚੇ ਸ਼ਬਦ ਦੇ ਨਾਲ ਮਿਲ ਕੇ ਹੀ ਸਾਡੀ ਮੁਕਤੀ ਹੁੰਦੀ ਹੈ। ਅੱਗੇ 58 ਅੰਕ ਤੇ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ, ਕੋਈ ਪੜ੍ਹੇ ਕੁਰਾਨ ਕੋ ਕੋਈ ਪੜ੍ਹੇ ਪੁਰਾਨ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਕੋਈ ਪੜ੍ਹੇ ਪੁਰਾਨ ਕੋ ਕੋਈ ਪੜ੍ਹੇ ਕੁਰਾਨ ਕੋ ਕੋਈ ਪੜ੍ਹੇ ਪੁਰਾਨ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਗੁਰੂ ਗੋਬਿੰਦ ਸਿੰਘ ਜੀ ਆਪਣੀ ਬਾਣੀ ਦੇ ਵਿੱਚ ਲਿਖਦੇ ਹਨ ਕਿ ਕੋਈ ਇਨਸਾਨ ਕਿਸੇ ਗ੍ਰੰਥ ਨੂੰ ਤੇ ਕੋਈ ਕਿਸੇ ਗ੍ਰੰਥ ਨੂੰ ਆਪਣੀ ਆਪਣੀ ਮਨਮਤ ਦੇ ਨਾਲ ਬਿਨਾਂ ਵਿਚਾਰੇ ਤੋਂ ਹੀ ਪੜ੍ਹੀ ਜਾ ਰਿਹਾ ਹੈ ਅਤੇ ਇੱਕ ਪੂਰੇ ਸਤਿਗੁਰੂ, ਇੱਕ ਬ੍ਰਹਮ ਗਿਆਨੀ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਈਸ਼ਵਰ ਦਾ ਦਰਸ਼ਨ ਨਹੀਂ ਕਰਦਾ।
ਅਜਿਹੇ ਲੋਕਾਂ ਨੂੰ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ ਹੈ। ਅਜਿਹੇ ਲੋਕਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅਜਿਹੇ ਲੋਕਾਂ ਨੂੰ ਕਾਲ ਦੇ ਪੰਜੇ ਤੋਂ ਕੋਈ ਵੀ ਨਹੀਂ ਬਚਾ ਸਕਦਾ ਹੈ। ਕੋਈ ਪੜ੍ਹੇ ਕੁਰਾਨ ਕੋ, ਕੋਈ ਪੜ੍ਹੇ ਪੁਰਾਨ, ਕਾਲ ਨਾ ਸਕਤ ਬਚਾਏ ਕੇ ਸਭ ਫੋਕਟ ਧਰਮ ਨਿਧਾਨ। ਅਜਿਹੇ ਲੋਕ ਇੱਕ ਧਰਮ ਦੇ ਨਾਂ ਤੇ, ਅਜਿਹੇ ਲੋਕ ਧਰਮ ਦੇ ਨਾਂ ਤੇ ਸਭ ਕੰਮ ਫੋਕਟ ਹੀ ਕਰੀ ਜਾ ਰਹੇ ਹਨ। ਗੁਰਬਾਣੀ ਦੇ ਵਿੱਚ ਸਾਡੇ ਮਹਾਂਪੁਰਸ਼ ਹੋਰ ਲਿਖਦੇ ਹਨ, ਗੁਰਬਾਣੀ ਦੇ ਵਿੱਚ ਸਾਡੇ ਮਹਾਂਪੁਰਖ ਹੋਰ ਲਿਖਦੇ ਹਨ, ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨ ਮਿਲਿਓ ਸੋਈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਤੇਰੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਤੇ ਤੇਰੇ ਇਹਨਾਂ ਧਾਰਮਿਕ ਗ੍ਰੰਥਾਂ ਦੇ ਵਿਖਿਆਨ ਕਰਨ ਦਾ, ਗੁਣਗਾਨ ਕਰਨ ਦਾ ਕੀ ਲਾਭ ਹੈ? ਕਿਆ ਪੜ੍ਹੀਏ ਕਿਆ ਗੁਣੀਏ ਕਿਆ ਵੇਦ ਪੁਰਾਣਾ ਸੁਣੀਏ। ਕਿ ਹੇ ਇਨਸਾਨ, ਤੇਰੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਤੇ ਇਹਨਾਂ ਨੂੰ ਸੁਣਨ ਦਾ ਕੀ ਲਾਭ ਹੈ? ਜੇਕਰ ਤੈਨੂੰ ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ। ਕਿ ਹੇ ਇਨਸਾਨ, ਜੇਕਰ ਤੈਨੂੰ ਅਜੇ ਤੱਕ ਉਸ ਈਸ਼ਵਰ ਦੀ ਪ੍ਰਾਪਤੀ ਹੀ ਨਹੀਂ ਹੋਈ, ਭਾਵ ਜੇਕਰ ਤੂੰ ਅਜੇ ਤੱਕ ਆਪਣੇ ਘਟ ਦੇ ਅੰਦਰ ਉਸ ਈਸ਼ਵਰ ਦੇ ਦਰਸ਼ਨ ਹੀ ਨਹੀਂ ਕੀਤੇ, ਤਾਂ ਤੈਨੂੰ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਪੜ੍ਹਨ ਦਾ ਜਾਂ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਸੁਣਨ ਦਾ ਕੀ ਲਾਭ ਹੋਇਆ ਹੈ? ਅੱਗੇ 148 ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਇਹ ਜੋ ਸਾਡੇ ਧਾਰਮਿਕ ਗ੍ਰੰਥ ਹਨ, ਇਹ ਸਾਨੂੰ ਵਿਖਿਆਨ ਕਰ ਕਰਕੇ ਸਮਝਾ ਰਹੇ ਹਨ ਕਿ ਇਹ ਸਾਡੇ ਪਾਸ ਜੋ ਸਾਡੇ ਗੁਰੂਆਂ ਦੇ ਮਹਾਨ ਧਾਰਮਿਕ ਗ੍ਰੰਥ ਹਨ, ਇਹ ਸਾਨੂੰ ਵਿਖਿਆਨ ਕਰ ਕਰਕੇ ਸਮਝਾ ਰਹੇ ਹਨ ਕਿ ਉਸ ਈਸ਼ਵਰ ਦਾ ਅੰਤ ਨਹੀਂ ਪਾਇਆ ਜਾਂਦਾ। ਵੇਦ ਕਹੇ ਵਖਿਆਣ ਅੰਤ ਨਹੀਂ ਪਾਵਣਾ, ਕਿ ਉਸ ਈਸ਼ਵਰ ਦਾ ਅੰਤ ਨਹੀਂ ਪਾਇਆ ਜਾਂਦਾ, ਉਸ ਨੂੰ ਆਪਣੇ ਘਟ ਦੇ ਅੰਦਰ ਦੇਖਿਆ ਜਾ ਸਕਦਾ ਹੈ। ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਅੱਜ ਧਾਰਮਿਕ ਗ੍ਰੰਥਾਂ ਨੂੰ ਅਸੀਂ ਪੜ੍ਹਦੇ ਹਾਂ, ਇਹਨਾਂ ਧਾਰਮਿਕ ਗ੍ਰੰਥਾਂ ਨੂੰ ਇਸ ਤਰ੍ਹਾਂ ਨਹੀਂ ਪੜ੍ਹਨਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਜਿਸ ਤਰ੍ਹਾਂ ਅੱਜ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੜ੍ਹਦੇ ਹਾਂ, ਇਹਨਾਂ ਧਾਰਮਿਕ ਗ੍ਰੰਥਾਂ ਨੂੰ ਇਸ ਤਰ੍ਹਾਂ ਨਹੀਂ ਪੜ੍ਹਨਾ ਹੈ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਵਿਚਾਰਨਾ ਵੀ ਹੈ। ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਤੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਪੜ੍ਹ ਕੇ ਇਹਨਾਂ ਦੇ ਉੱਤੇ ਵਿਚਾਰ ਕਰਕੇ ਉਸ ਭੇਦ ਨੂੰ ਬੁੱਝਣਾ ਹੈ। ਪੜ੍ਹੀਏ ਨਹੀਂ ਭੇਦ ਬੁੱਝੀਏ ਪਾਵਣਾ। ਤੇ ਇਹਨਾਂ ਧਾਰਮਿਕ ਗ੍ਰੰਥਾਂ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਪੜ੍ਹ ਕੇ ਉਸ ਭੇਦ ਨੂੰ ਵੀ ਬੁੱਝਣਾ ਹੈ। ਉਹ ਭੇਦ ਕੀ ਹੈ? ਉਹ ਭੇਦ ਸਾਡੇ ਗੁਰੂਆਂ ਨੇ ਉਹ ਭੇਦ ਇਹੀ ਦੱਸਿਆ ਹੈ ਕਿ ਆਪ ਆਪਣੇ ਪਵਿੱਤਰ ਧਾਰਮਿਕ, ਆਪਣੇ ਮਹਾਨ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਉਹਨਾਂ ਦੇ ਉੱਤੇ ਚੰਗੀ ਤਰ੍ਹਾਂ ਵਿਚਾਰ ਕਰਕੇ ਇੱਕ ਪੂਰਨ ਗੁਰੂ ਦੀ ਸੰਗਤ ਕਰਕੇ ਉਹਨਾਂ ਤੋਂ ਉਹ ਮਹਾਨ ਬ੍ਰਹਮ ਗਿਆਨ ਪ੍ਰਾਪਤ ਕਰਕੇ ਆਪਣੇ ਘਟ ਦੇ ਅੰਦਰ ਹੀ ਉਸ ਈਸ਼ਵਰ ਦਾ ਦਰਸ਼ਨ ਕਰੋ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਆਪਣੇ ਗੁਰੂਆਂ ਦੀ ਮਹਾਨ ਬਾਣੀ ਨੂੰ ਹਰ ਰੋਜ਼ ਹੀ ਰਟਦੇ ਨਹੀਂ ਰਹਿਣਾ ਹੈ। ਅਸੀਂ ਆਪਣੇ ਗੁਰੂਆਂ ਦੀ ਮਹਾਨ ਬਾਣੀ ਨੂੰ ਹਰ ਰੋਜ਼ ਹੀ ਰਟਦੇ ਨਹੀਂ ਰਹਿਣਾ ਹੈ। ਅਸੀਂ ਆਪਣੇ ਗੁਰੂਆਂ ਦੀ ਮਹਾਨ ਬਾਣੀ ਨੂੰ ਚੰਗੀ ਤਰ੍ਹਾਂ ਡੂੰਘਾਈ ਦੇ ਨਾਲ ਪੜ੍ਹ ਕੇ ਜਾਂ ਸੁਣ ਕੇ ਉਸ ਉੱਤੇ ਵਿਚਾਰ ਵੀ ਕਰਨਾ ਹੈ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਵਾਰ-ਵਾਰ ਹੁਕਮ ਕਰਦੇ ਹਨ ਕਿ ਆਪ ਇੱਕ ਐਸੇ ਪੂਰਨ ਗੁਰੂ ਦੀ ਸੰਗਤ ਕਰੋ ਜੋ ਸਾਨੂੰ ਉਹ ਮਹਾਨ ਬ੍ਰਹਮ ਗਿਆਨ ਦੇ ਕੇ ਸਾਡੇ ਘਟ ਦੇ ਅੰਦਰ ਉਸੇ ਪਲ ਹੀ ਈਸ਼ਵਰ ਦੇ ਦਰਸ਼ਨ ਕਰਾ ਦੇਵੇ। ਸਾਡੇ ਗੁਰੂ ਸਾਹਿਬ ਜੀ ਵਾਰ-ਵਾਰ ਕਹਿੰਦੇ ਹਨ ਕਿ ਈਸ਼ਵਰ ਦਾ ਨਾਮ ਸਾਡੇ ਘਟ ਦੇ ਅੰਦਰ ਹੈ, ਉਹ ਪੂਰਾ ਗੁਰੂ ਸਾਨੂੰ ਉਸ ਨਾਮ ਦੇ ਨਾਲ ਜੋੜ ਦੇਵੇ। ਸਾਡੇ ਘਟ ਦੇ ਅੰਦਰ ਹੀ ਉਹ ਸੱਚਾ ਅੰਮ੍ਰਿਤ ਹੈ, ਉਹ ਪੂਰਾ ਗੁਰੂ ਸਾਨੂੰ ਘਟ ਦੇ ਅੰਦਰੋਂ ਹੀ ਉਹ ਸੱਚੇ ਅੰਮ੍ਰਿਤ ਨੂੰ ਪਿਆ ਦੇਵੇ। ਇਹਨਾਂ ਚੀਜ਼ਾਂ ਨੂੰ ਇੱਕ ਪੂਰੇ ਗੁਰੂ ਦੀ ਸੰਗਤ ਕਰਕੇ ਹੀ ਪ੍ਰਾਪਤ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਸਾਡਾ ਜੀਵਨ ਸਦਾ ਵਾਸਤੇ ਸਫਲ ਹੁੰਦਾ ਹੈ ਤੇ ਸਾਨੂੰ ਮੁਕਤੀ ਪ੍ਰਾਪਤ ਹੁੰਦੀ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।